ਨੇਤਰ ਬਾਈ ਨੇ ਤੜਕੇ ਨੂੰ 4 ਵਜੇ ਕਹਿੰਦੇ ਆ ਆਨੰਦ ਲੈਣੇ ਆ। ਮੈਨੂੰ ਕੱਲ੍ਹ ਇੱਕ ਬੰਦੇ ਦਾ ਫੋਨ ਆਇਆ ਸੀ, ਉਹ ਮੈਨੂੰ ਪੁੱਛ ਰਿਹਾ ਸੀ। ਤੇ ਸਾਡੇ ਵੱਲ ਇੱਕ ਹੋਰ ਰਿਵਾਜ ਵੀ ਆ ਵੀ ਜਦੋਂ ਚਾਚੇ ਤਾਇਆਂ ਵਿੱਚ ਵਿਆਹ ਹੁੰਦਾ, ਉਹਨੂੰ ਉਹ ਘੀ ਰਲਾ ਕੇ ਦਿੰਦੇ ਹੁੰਦੇ ਆ। ਆਹ ਤੁਸੀਂ ਦੇਖੋ, ਘਰਾਂ ਬੈਠੇ ਸਾਡੇ ਘਰ ਦੇ ਘੀ ਰਲਾ ਰਹੇ ਉਹਦੇ ਵਾਸਤੇ। ਤੇ ਆਹ ਦੇਖੋ, ਪੂਰਾ ਘੀ ਰਲਾ ਕੇ ਦੇਵਾਂਗੇ ਉਹਨੂੰ। ਫਿਰ ਇਸ ਦੇ ਵਿੱਚ ਬਦਾਮ, ਕਾਜੂ ਤੇ ਹੋਰ ਜਿਹੜੀਆਂ ਚੀਜ਼ਾਂ ਪੈਂਦੀਆਂ ਘੀ ਦੇ ਵਿੱਚ। ਇਹ ਭਾਈ ਜੈਸਮੀਨ ਨੂੰ ਦਊਂਗੇ, ਜੈਸਮੀਨ ਦਾ ਵਿਆਹ ਹੈ। ਇਹ ਪੰਜੀਰੀ ਹੁਣ ਇਹ ਰਿਵਾਜ ਹੈ ਸਾਡੇ ਵੱਲ। ਜਦੋਂ ਮੇਰਾ ਵਿਆਹ ਵੀ ਹੋਇਆ ਤਾ ਨਾ, ਘੱਟੋ ਘੱਟ ਮੇਰੀ ਮਾਸੀਆਂ ਨੇ, ਚਾਚੇ ਤਾਇਆਂ ਨੇ ਇੰਨਾ ਘੀ ਰਲਾ ਕੇ ਦੇ ਦਿੱਤਾ ਤਾ। ਰਸਮਾਂ ਹੁੰਦੀਆਂ ਭਾਈ ਇਹ, ਜੋ ਰਸਮਾਂ ਭਾਈ ਅਸੀਂ ਪੂਰੀਆਂ ਕਰਦੇ ਹਾਂ ਤੇ ਘੀ ਰਲਾ ਕੇ ਦੇਣਾ। ਤੇ ਦੂਜਾ ਬਾਈ, ਕੱਲ੍ਹ ਮੈਨੂੰ ਬੰਦੇ ਦਾ ਇੱਕ ਦਾ ਫੋਨ ਆਇਆ ਸੀ, ਕਹਿੰਦਾ ਵੀ ਨੇਤਰ ਬਾਈ ਨੇ ਤੜਕੇ ਨੂੰ 4 ਵਜੇ ਆਨੰਦ ਲੈਣੇ ਆ। ਮੈਂ ਕਿਹਾ ਬਾਈ ਦੇਖੋ, ਧੀ ਉਹਨਾਂ ਦੀ, ਅਸੀਂ ਤਾਂ ਹੁਣ ਚਾਚੇ ਦਾ, ਚਲੋ ਸਾਡੀ ਭਤੀਜੀ ਲੱਗਦੀ ਆ, ਉਹਨੇ ਸ਼ਾਇਦ ਕੋਈ ਦੇਖਿਆ ਹੋਵੇ, ਕੋਈ ਨੇਰ ਚਾਨਣ, ਹੁਣ ਕਿਆ ਪਤਾ, ਕੋਈ ਪੰਡਤਾਂ ਕਿਆ ਇਹਦੇ ਬਾਰੇ ਹੁਣ ਬਾਈ ਮੈਨੂੰ ਪੂਰਾ ਪਤਾ ਨਹੀਂ। ਮੈਂ ਉਹਨੂੰ ਕਿਹਾ, ਕਹਿੰਦਾ ਵੀ ਤੁਹਾਡੇ ਨਾਲ ਕੋਈ ਸਲਾਹ ਬਾਤ ਕੀਤੀ? ਮੈਂ ਕਿਹਾ ਬਾਈ ਸਾਡੇ ਨਾਲ ਕੋਈ ਸਲਾਹ ਬਾਤ ਨਹੀਂ ਕੀਤੀ ਹੋਈ। ਮੈਂ ਤੁਸੀਂ ਵੀਡੀਓ 'ਚ ਦੇਖ ਲਿਆ, ਇਹ ਹਾਲੇ ਮੈਨੂੰ ਇਹਦੇ ਬਾਰੇ ਪੂਰਾ ਪਤਾ ਨਹੀਂ ਹੈਗਾ। ਐਵੇਂ ਤੁਹਾਨੂੰ ਕਹਿ ਦਈਏ, ਸ਼ਾਇਦ ਹੋਵੇ ਕੋਈ ਗੁਰੂਆਂ ਦਾ ਹੋਵੇ ਜਾਂ ਕੋਈ ਹੋਰ ਚੱਕਰ ਹੋਵੇ, ਹੁਣ ਉਹਨੂੰ ਇਹਦੇ ਬਾਰੇ ਇਹਨੂੰ ਹੀ ਪਤਾ ਹੋਊਗਾ ਸ਼ਾਇਦ। ਹਾਂ, ਘਰਾਂ ਗੱਲ ਚੱਲਦੀ ਤੀ, ਕਹਿੰਦਾ ਘਰ ਦੇ ਵਾਈਫ ਕਹਿੰਦੀ ਸ਼ਾਇਦ ਕੋਈ ਹੋਰ ਵੀਡੀਓ ਨਾ ਬਣਾ ਲਵੇ, ਜਾ ਕੇ ਤੜਕੇ ਤੜਕੇ ਪਹਿਲੇ ਜਾ ਕੇ ਆਪਾਂ ਆਨੰਦ ਲੈ ਆਈਏ। ਉਹ ਮੈਂ ਚੱਲ ਵੀਡੀਓ ਦਾ ਚੱਕਰ ਨਹੀਂ ਹੋਣਾ, ਸ਼ਾਇਦ ਕੋਈ ਵੀਡੀਓ ਦਾ ਥੋੜ੍ਹੀ ਚੱਕਰ ਹੋਊਗਾ। ਮੈਂ ਕਿਹਾ ਤਿੰਨ ਚੈਨਲ ਚੱਲਦੇ ਵੇ ਉਹਨਾਂ ਦੇ, ਜੈਸਮੀਨ ਦਾ, ਜੈਸਮੀਨ ਆਪਣਾ ਬਣਾਇਆ, ਕਰਨਵੀਰ ਦਾ, ਸੁੱਖੋ ਭੈਣ ਜੀ, ਮੈਂ ਤਿੰਨੇ ਚੈਨਲਾਂ ਪਰ ਉਹਨਾਂ ਦੇ ਵੀਡੀਓ ਪੈਂਦੀ ਹੈ। ਚਲੋ ਉਹ ਆਪਣਾ ਭਾਈ ਵਿਆਹ ਪੂਰਾ ਦਿਖਾ ਰਹੇ ਹਨ, ਪੂਰਾ ਵਿਹਾਰ ਕਰ ਰਹੇ, ਜੋ ਵੀ ਹੈ ਚੀਜ਼ਾਂ, ਤੇ ਚੰਗਾ ਲੱਗ ਰਿਹਾ ਭਾਈ। ਬੜੀਆਂ ਚੀਜ਼ਾਂ ਜਿਹੜੇ ਸਾਡੇ ਬਾਹਰ ਕੈਨੇਡਾ ਅਮਰੀਕਾ 'ਚ ਗਏ ਹੋਏ ਆ ਬੱਚੇ, ਜਿਹੜੇ ਗਏ ਹੋਏ ਬਾਹਰ ਕੈਨੇਡਾ ਅਮਰੀਕਾ ਗਏ ਹੋਏ ਆ, ਉਹਨਾਂ ਨੂੰ ਜਿਹੜੇ ਆਹ ਛੋਟੇ ਛੋਟੇ ਰੀਤੀ ਰਿਵਾਜ ਆ, ਉਹਨਾਂ ਨੂੰ ਨਹੀਂ ਪਤਾ ਹੈਗਾ। ਪਰ ਹੁਣ ਥੋੜ੍ਹਾ ਜਿਹਾ ਮੈਂ ਦੇਖਿਆ ਵੀ ਨੇਤਰ ਬਾਈ ਥੋੜ੍ਹਾ ਜਿਹਾ ਹੁਣ ਮਾਡਰਨ ਤਰੀਕੇ ਨਾਲ ਚੱਲੇ ਹੋਏ ਆ, ਉਹ ਮਾਡਰਨ ਤਰੀਕੇ ਹੀ ਕਰਨਗੇ। ਪਹਿਲਾਂ ਮੈਂ ਕਿਹਾ ਤਾ ਨਾ ਇੱਕ ਵਾਰੀ ਵੀਡੀਓ ਦੇ ਵਿੱਚ ਵੀ ਪੁਰਾਣੇ ਰੀਤੀ ਰਿਵਾਜਾਂ ਨਾਲ, ਪਰ ਹੁਣ ਸਾਰਾ ਉਹ ਇਕੱਠੇ ਸ਼ੋਪਿੰਗ ਕਰ ਰਹੇ ਆ, ਠੀਕ ਹੈ, ਤੇ ਘੁੰਮ ਰਹੇ ਆ, ਲਾੜਾ ਲਾੜੀ ਮਿਲ ਰਹੇ ਆ। ਤੇ ਹਾਂ, ਇੱਕ ਹੋਰ ਮੈਂ ਵਿੱਚ ਦੋ ਕਮੈਂਟ ਕਰ ਰਹੇ ਤੇ ਕਹਿੰਦੇ ਵੀ ਲਵ ਮੈਰਿਜ ਹੈ, ਵਿਚੋਲਾ ਕਿਤੇ ਦਿਖਦਾ ਨਹੀਂ ਹੈਗਾ। ਅੱਜ ਕੱਲ੍ਹ ਦੇਖੋ, ਵਿਚੋਲੇ ਨੇ ਆਪਣੀ ਗੱਲ ਕਰਾਤੀ, ਹੁਣ ਸਿੱਧੇ ਫੈਮਿਲੀ ਦੇ ਨੰਬਰ ਮਿਲ ਗਏ ਇੱਕ ਦੂਏ ਨੂੰ, ਹੁਣ ਸਿੱਧਾ ਫੋਨ ਮਾਰਦੇ, ਜਿੱਥੇ ਭਾਈ ਕੱਪੜੇ ਲੈਣੇ ਬੁਲਾ ਲੈਂਦੇ ਉਹਨਾਂ ਨੂੰ। ਪਹਿਲਾਂ ਹੁੰਦਾ ਸੀ ਇੱਦਾਂ ਵਿਚੋਲੇ ਦੇ ਵਿੱਚ ਕੰਮ, ਕਹਿੰਦੇ ਵਿਚੋਲੇ ਦੇ ਵਿੱਚ ਓਲਾ। ਪਹਿਲਾਂ ਵਿਚੋਲਾ ਇੱਧਰ ਸੁਣਦਾ ਸੀ, ਫਿਰ ਆਪਣੀ ਗੱਡੀ ਚੱਕ ਕੇ ਜਾਂ ਮੋਟਰਸਾਈਕਲ ਚੱਕ ਕੇ ਸਾਈਕਲ ਪਰ ਦੂਜੇ ਪਾਸੇ ਜਾਂਦਾ ਸੀ।
ਫਿਰ ਉਹਨਾਂ ਦੀ ਸੁਣਦਾ ਸੀ, ਫਿਰ ਇੱਧਰ ਆ ਕੇ ਦੱਸਦਾ ਹੁੰਦਾ ਸੀ। ਪਰ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਜਾਂ ਟੈਲੀਫੋਨ ਹੈ, ਇਹਨਾਂ ਪਰ ਉਹ ਫਿਰ ਵਿਚੋਲੇ ਨੂੰ ਬਾਹਰੇ ਕੱਢ ਦਿੰਦੇ ਆ। ਵਿੱਚ ਪਾ ਰਹੇ ਤੇ ਵਿਚੋਲਾ ਕਿੱਥੇ ਆ, ਵਿਚੋਲਾ ਕਿੱਥੇ, ਸਾਨੂੰ ਵਿਚੋਲਾ ਦਿਖਾਓ। ਕਹਿੰਦੇ ਤੁਸੀਂ ਸਾਡਾ, ਕਿਆ ਕਹਿੰਦੇ ਹੁੰਦੇ ਆ, ਮੈਂ ਕਮੈਂਟ ਪੜ੍ਹ ਰਿਹਾ ਇਹਦੇ ਵਿੱਚ ਬਾਈ, ਵਿਚੋਲਾ ਸਾਰਾ ਜਿੱਦਾਂ ਰਸਮ ਰਿਵਾਜ ਦੇਖ ਦਿਖਾਈ ਹੋਈ ਹੈ, ਮੁੰਡੇ ਬਾਰੇ ਪਤਾ ਕੀਤਾ, ਫਿਰ ਉਹਨਾਂ ਨੇ ਕੁੜੀ ਬਾਰੇ ਪਤਾ ਕੀਤਾ। ਕੁੜੀ ਤਾਂ ਚੱਲ ਸਾਡੀ ਜੈਸਮੀਨ ਦਾ ਚੈਨਲ ਬਣਿਆ ਹੋਈ ਹੈ, ਪਤਾ ਹੀ ਉਹਨੂੰ ਵੀ ਵੀਡੀਓ ਦੇਖਦੀ ਹੋਣੀ ਸਾਰਾ, ਜੈਸਮੀਨ mahal vlogs ਹੈ, ਉਹ ਚੈਨਲ ਪਰ ਉਹਨੂੰ ਦੇਖਦੇ ਹੋਣੇ ਸਾਰੇ। ਵਿਚੋਲਾ ਵੀ ਸਾਰਾ ਕੋਈ ਲਵ ਮੈਰਿਜ ਨਹੀਂ ਹੈਗੀ, ਸਾਡੇ ਵੱਲ ਇਹ ਰਿਵਾਜ ਨਹੀਂ ਹੈਗੀ ਹਾਲੇ, ਪਰ ਗਾਹਾਂ ਗਾਹਾਂ ਹੁਣ ਜ਼ਮਾਨੇ ਬਾਈ ਬਹੁਤ ਡਿਵੈਲਪ ਹੁੰਦੇ ਜਾਂਦੇ ਆ। ਪਰ ਸਾਡੇ ਕਿ ਨਹੀਂ ਹਾਲੇ ਥੋੜ੍ਹਾ ਜਿਹਾ ਨਾ ਇੱਕ ਚੀਜ਼ ਦਾ ਇਹ ਰੌਲਾ ਪੈਂਦਾ ਹਾਲੇ ਬਾਹਰ, ਜੇ ਕਿਤੇ ਬਾਹਰਲੀ ਕੰਟਰੀ ਨੂੰ, ਬਾਹਰਲੀ ਕਹਿਣਾ ਵੀ ਬਾਹਰਲੀ ਕੰਟਰੀ 'ਚ ਭਾਈ ਇਹ ਰਿਵਾਜ ਹੈ, ਵੀ ਇਹ ਚੀਜ਼ ਰਿਵਾਜ ਬਾਹਰਲੀ ਕੰਟਰੀਆਂ ਵਿੱਚ, ਪਰ ਇੱਧਰ ਹਾਲੇ ਥੋੜ੍ਹਾ ਜਿਹਾ ਨਾ ਹਾਲੇ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਵਿਚੋਲੇ ਵਿਚੋਲੇ ਕੱਢੇ ਦੇਣੇ ਆਉਣ ਬਸ ਕਿ ਸਮਾਂ ਬਦਲ ਰਿਹਾ, ਠੀਕ ਹੈ। ਫਿਰ ਲੋਕ ਗੱਲਾਂ ਕਰ ਰਹੇ ਆ, ਫਿਰ ਇੰਟਰਕਾਸਟ ਜਿਹੜੀ ਕਿਆ ਕਹਿੰਦੇ ਆ, ਹਲੇ ਇੱਧਰ ਹੈ ਨਹੀਂ ਹੈ। ਮੈਂ ਤਾਂ ਇਹ ਕਹੂੰਗਾ ਵੀ ਜੇ ਜ਼ਮਾਨਾ ਡਿਵੈਲਪ ਵੀ ਕਰ ਰਹੇ ਆ ਨਾ ਥੋੜ੍ਹਾ ਜਿਹਾ ਤੁਸੀਂ, ਕੁੜੀਆਂ ਨੂੰ ਮੁੰਡਿਆਂ ਨੂੰ ਜੇ ਭਾਈ ਲਵ ਕਰਨਾ ਵੀ ਹੈ, ਕੋਸ਼ਿਸ਼ ਕਰਿਓ, ਪਿਆਰ ਤਾਂ ਕਹਿੰਦੇ ਅੰਨਾ ਹੁੰਦਾ, ਉਹ ਕੁਛ ਨਹੀਂ ਦੇਖਦਾ ਹੈਗਾ, ਪਰ ਕੋਸ਼ਿਸ਼ ਇਹ ਕਰਿਓ ਜੇ ਤੁਸੀਂ ਜੱਟ ਹੈ ਤਾਂ ਜੱਟ ਬਰਾਦਰੀ ਕੁੜੀ ਨਾਲ ਭਾਈ ਲਵ ਕਰ ਲਿਓ। ਜੇ ਕੁੜੀ ਲੱਭਣੀ ਹੋਵੇ ਪਹਿਲਾਂ ਪੁੱਛ ਲਿਓ ਭਾਈ ਹਾਂ ਭਾਈ ਅੱਗੇ ਗੱਲਬਾਤ ਤੋਰੀਏ। ਜੇ ਭਾਈ ਹੋਰ ਕਾਸਟ ਵਾਲਾ ਉਹ ਕਾਸਟ ਵਿੱਚ ਦੇਖ ਲਓ। ਫਿਰ ਥੋੜ੍ਹਾ ਜਿਹਾ ਨਾ ਵੀ ਮੈਂ ਇਹ ਸੋਚਦਾ ਵੀ ਰਿਸ਼ਤਾ ਕਰਾਉਣਾ ਥੋੜ੍ਹਾ ਆਸਾਨ ਹੋ ਜਾਂਦਾ, ਫਿਰ ਰਿਸ਼ਤਾ ਹੋ ਸਕਦਾ। ਕਈ ਵਾਰ ਹੁਣ ਮਹਿਕ ਨੂੰ ਵੀ ਇੱਕ ਦੋ ਰਿਸ਼ਤੇ ਆਏ ਆ ਅਤੇ ਨਹੀਂ ਗੱਲ ਬਣੀ ਹੈਗੀ, ਅਤੇ ਦੱਸਾਂਗਾ ਹੌਲੀ ਹੌਲੀ ਜਦੋਂ ਚੜੂਗਾ ਭਾਈ। ਆਪਾਂ ਵੀ ਭਾਈ ਨੇਤਰਾਂ ਵਾਂਗੂ ਫਿਰ ਜੇ ਤੁਸੀਂ ਚਾਹੁੰਦੇ ਆ ਮਹਿਕ ਦੀ ਵੀ ਆਪਾਂ ਇੱਦਾਂ ਸੀਰੀਜ਼ ਬਣਾਈਏ ਇੱਕ, ਜਿਹਦਾ ਨੇਤਰ ਹੀ ਦਿਖਾ ਰਹੇ ਆ, ਇਹ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਬਣਾਈਏ ਆਪਾਂ ਫਿਰ ਉੱਦਾਂ ਵੀ ਅੱਜ ਮੰਗਣਾ ਹੋ ਰਿਹਾ ਜੀ, ਅੱਜ ਕੱਪੜੇ ਚੱਲੇ ਆ ਜੀ, ਆਹ ਹੋ ਰਿਹਾ ਜੀ, ਅੱਜ ਉਹ ਹੋ ਰਿਹਾ ਜੀ, ਦੱਸਿਓ ਮੈਨੂੰ ਕਮੈਂਟਾਂ ਦੇ ਵਿੱਚ, ਆਪਾਂ ਜ਼ਰੂਰ ਇਸ ਪਰ ਆਪਾਂ ਗੌਰ ਕਰਾਂਗੇ। ਪਰ ਇੰਨਾ ਨਹੀਂ, ਇੰਨਾ ਜ਼ਿਆਦਾ ਓਵਰ ਨਹੀਂ ਯਾਰ, ਥੋੜ੍ਹਾ ਜ਼ਿਆਦਾ ਮੈਨੂੰ ਵੀ ਲੱਗ ਰਿਹਾ, ਦੱਸਿਓ ਥੋੜ੍ਹਾ ਨੇਤਰ ਬਾਈ ਉਹਨੇ ਮੈਨੂੰ ਥੋੜ੍ਹਾ ਜ਼ਿਆਦਾ ਓਵਰ ਦਿਖਾ ਰਹੇ ਆ, ਇੰਨਾ ਦਿਖਾਉਣਾ ਨਹੀਂ ਚਾਹੀਦਾ ਮੇਰੇ ਹਿਸਾਬ ਮੈਨੂੰ, ਜਿੱਦਾਂ ਮੈਨੂੰ ਲੱਗ ਰਿਹਾ, ਮੈਨੂੰ ਫੀਲ ਹੋ ਰਿਹਾ। ਕੁਝ ਵਿੱਚ ਨਾ ਫਿਰ ਟੈਲੀਫੋਨ ਕਰਕੇ ਮੈਨੂੰ ਵੀ ਕਹਿੰਦੇ ਆ ਵੀ ਛੱਡੋ ਹੁਣ ਕਾਹਨੂੰ ਬਾਈ, ਦੇਖੋ ਉਹ ਵਿਆਹ ਕਰ ਰਿਹਾ, ਉਹ ਵੀਡੀਓ ਪਾ ਰਿਹਾ, ਤੁਸੀਂ ਦੇਖ ਰਹੇ ਆ, ਜਾਂ ਤਾਂ ਭਾਈ ਦੇਖੋ ਨਾ, ਫਿਰ ਬੋਲੋ ਨਾ, ਚੁੱਪ ਕਰਕੇ ਜਿਹੜੀ ਗੱਲ ਆਪਣੇ ਅੰਦਰ ਹਾਜ਼ਮ ਕਰ ਲਓ, ਠੀਕ ਹੈ। ਇਹ ਭਾਈ ਉਹ ਗੱਲਾਂ ਉਹ ਜਾਣਦੇ ਆ, ਠੀਕ ਹੈ ਜੀ। ਅਤੇ ਇਹ ਸੀ ਭਾਈ ਅੱਜ। ਹਾਂ, ਇੱਕ ਮੈਂ ਆਹ ਤਾਂ ਗੱਲ ਰੋਜ਼ੇ ਭੁੱਲ ਜਾਂਦਾ, ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਇੱਕ ਤੁਹਾਨੂੰ ਹੋਰ ਦੱਸਦਾ ਮੈਂ, ਜਿਹੜੀ ਪੰਜੀਰੀ ਦੀ ਵੀਡੀਓ ਆ ਨਾ, ਇਹ ਮੈਂ ਅੱਜ ਤੋਂ 3 ਜਾਂ 4 ਸਾਲ ਪਹਿਲਾਂ ਇੱਕ ਹੋਰ ਬਣਾਈ ਤੀ। ਉਸ ਵੀਡੀਓ ਆ ਦੇਖੋ, ਤੁਹਾਡੀ ਸਾਈਡ ਪਰ ਲਾਉਂਦਾ। ਅੱਜ ਤੋਂ 3 ਤੋਂ 4 ਸਾਲ ਪਹਿਲਾਂ ਇਹ ਵੀਡੀਓ ਬਣਾਈ ਤੀ। ਇਸ ਵੀਡੀਓ ਪਰ ਵਿਊ 27 ਲੱਖ ਆਇਆ ਹੋਇਆ, ਤੁਸੀਂ ਦੇਖੋ, 27 ਲੱਖ ਵਿਊ ਆਇਆ ਹੋਇਆ ਇਸ ਵੀਡੀਓ ਪਰ। ਤੇ ਇੱਦਾਂ ਦੀ ਬਹੁਤ ਵੀਡੀਓ ਜਿਹੜੀ ਮੇਰੇ ਖਾਣੇ ਵਾਲੀ ਵੀਡੀਓ ਬਹੁਤ ਵਾਇਰਲ ਹੋਈ ਜਾਂਦੀਆਂ। ਉਸ ਤੋਂ ਬਾਅਦ ਜਦੋਂ ਫਿਰ ਮੈਂ ਖਾਣੇ ਵਾਲੀ ਵੀਡੀਓ ਬਣਾਉਣੀ ਸ਼ੁਰੂ ਕਰੀ ਜਾਂਦੀ ਹਾਂ, ਹਰੇਕ ਜਨਾਨੀ ਜਾਂ ਹੋਰ ਕੋਈ ਬੰਦਾ ਜਿਹਨੂੰ ਕੁਕਿੰਗ ਆਉਂਦੀ, ਹਰੇਕ ਚੁੱਲ੍ਹੇ ਪਰ ਬੈਠ ਗਿਆ, "ਮੈਂ ਵੀ ਕੁੱਕ ਹਾਂ ਜੀ, ਮੈਂ ਵੀ ਕੁੱਕ ਹਾਂ ਜੀ, ਮੈਂ ਵੀ।" ਫਿਰ ਮੈਂ ਕੁਕਿੰਗ ਛੱਡ ਦਿੱਤੀ। ਫਿਰ ਮੈਂ ਬਲੌਗਿੰਗ ਸ਼ੁਰੂ ਕਰ ਲਈ, ਵੀ ਆਹ ਬਲੌਗ ਬਣਾਉਂਦੇ ਆ, ਡੇਲੀ ਬਲੌਗ ਬਣਾਉਂਦੇ ਆ। ਫਿਰ ਭਾਈ ਡੇਲੀ ਬਲੌਗ, ਹਰੇਕ ਘਰ ਦਾ ਡੇਲੀ ਬਲੌਗ, ਆਪਣੀਆਂ ਜਨਾਨੀਆਂ ਪੁੱਠੀਆਂ ਸਿੱਧੀਆਂ ਕਰਨ ਲੱਗ ਗਏ, ਅਸੀਂ ਵੀ ਬਲੌਗਰ ਹਾਂ ਜੀ। ਫਿਰ ਮੈਂ ਕਿਹਾ ਹੁਣ ਥੋੜ੍ਹਾ ਜਿਹਾ ਟਰੈਵਲ ਵਾਲੇ ਪਾਸੇ ਨੂੰ ਚੱਲਦੇ ਹਾਂ। ਫਿਰ ਮੈਂ ਟਰੈਵਲ ਕਰਨਾ ਸ਼ੁਰੂ ਕਰਤਾ, ਕਦੇ ਥਾਈਲੈਂਡ, ਕਦੇ ਮਲੇਸ਼ੀਆ, ਕਦੇ ਕਿਤੇ, ਕਦੇ ਕਿਤੇ। ਪਰ ਹੁਣ ਮੈਂ ਥੋੜ੍ਹਾ ਮਿਕਸ ਰੱਖਦਾ ਹਰੇਕ ਚੀਜ਼ ਦਾ, ਕਿ ਹੁਣ ਆਪਣੇ ਚੈਨਲ ਦੇ ਨਾਲ ਜਿਹੜਾ mahal vlogs ਹੈ, ਵੱਡਾ ਚੈਨਲ ਆਪਣਾ, ਉਹਦੇ ਪਰ ਆਪਾਂ ਹੁਣ ਮਿਕਸ ਵੀਡੀਓ ਪਾਈ ਦੀ ਆ, ਵਿੱਚ ਟਰੈਵਲ ਦੀ ਪਾ ਦਿੰਦੀ ਆ, ਵਿੱਚ ਹੁਣ ਆਪਣਾ ਮਕਾਨ ਚੱਲ ਰਿਹਾ ਉਹਦੀ ਚੱਲ ਰਹੀ ਹੈ, ਫਿਰ ਵਿੱਚ ਆਪਾਂ ਖਾਣੇ ਵਾਲੀ ਵੀ ਪਾ ਦਿੰਦੇ ਆ। ਪਰ ਹੁਣ ਪਾਵਾਂਗੇ ਕਦੋਂ ਖਾਣੇ ਵਾਲੀ ਵੀਡੀਓ ਵੀ। ਤੇ ਠੀਕ ਆ ਜੀ। ਅੱਜ ਇੱਕ ਹੁਣ ਹੋਰ ਬੰਦਾ ਸਾਡਾ ਸੁਹਾਗਾ ਸੀ, ਕੱਲ੍ਹ ਅਸੀਂ ਸੁਹਾਗਾ ਮਾਰਿਆ। ਤੁਸੀਂ ਇਹ ਵੀਡੀਓ ਆ ਰਹੀ ਹੈ ਆਪਣੀ ਕਿ ਕੱਲ੍ਹ ਮੈਨੂੰ ਮੈਸੇਜ ਬਹੁਤ ਆਏ ਤੇ ਭਾਈ ਤੁਸੀਂ ਲਾਈਵ ਵੀਡੀਓ ਨਹੀਂ ਪਾਈ ਸੀ, ਭਾਈ ਤੇਰੀ ਲਾਈਵ ਵੀਡੀਓ ਉਡੀਕ ਰਹੇ ਹਾਂ, ਵੀ ਸਾਨੂੰ ਸਵੇਰ ਦਾ ਵਿਊ ਪਤਾ ਲੱਗ ਜਾਂਦਾ। ਹੁਣ ਤਾਂ ਮੌਸਮ ਪੂਰਾ ਸਾਫ਼ ਹੋ ਗਿਆ ਪੂਰਾ ਐਨ। ਨਹੀਂ, 2-3 ਦਿਨ ਪਹਿਲਾਂ ਬਹੁਤ ਰੌਲਾ ਪਾਇਆ ਹੋਇਆ ਤਾ ਵੀ ਧੁੰਦ ਹੈ, ਕਿਆ ਏ, ਵਿੱਚ ਮੌਸਮ ਵਿੱਚ ਬਹੁਤ ਜ਼ਹਿਰੀਲੇ ਕਣ ਆ ਗਏ। ਗੁੱਜਰ ਬਾਈ ਭਾਈ ਹੁਣ ਕੰਮ ਤੋਂ ਜਵਾਬ ਦੇ ਗਿਆ ਭਾਈ ਉਹ, ਠੀਕ ਹੈ ਜੀ। ਤੇ ਮੈਂ ਭਾਈ ਹੁਣ ਤੂੰ ਇੰਨਾ ਨਹੀਂ ਮੈਂ ਕਰ ਸਕਦਾ, ਇੰਨੀ ਝਾਲ ਨਹੀਂ ਝੱਲ ਸਕਦਾ ਹੈਗਾ। ਫਿਰ ਉਹਨੂੰ ਭਾਈ ਮੈਂ ਹੁਣ ਜਵਾਬ ਹੀ ਦੇ ਦਿੱਤਾ, ਮੈਂ ਭਾਈ ਤੂੰ ਹੁਣ ਜਿਹੜੇ ਬੰਦੇ ਕੋਲ ਤੂੰ ਗਿਆ ਨਵੇਂ ਕੋਲ, ਇੱਥੇ ਹੀ ਰਹਿ ਯਾਰ। ਉਹਨਾਂ ਨੂੰ ਵੈਸੇ ਲੋੜ ਆ, ਮੈਂ ਦੇਖਿਆ ਜਿਹੜਾ ਨਵੇਂ ਬੰਦਿਆਂ ਕੋਲ ਗਿਆ, ਉਹਨਾਂ ਨੂੰ ਗੁੱਜਰ ਬਾਈ ਦੀ ਲੋੜ ਆ। ਮੈਂ ਕਿਹਾ ਠੀਕ ਆ ਭਾਈ ਗੁੱਜਰ ਬਾਈ, ਫਿਰ ਮੈਂ ਕਿਹਾ ਭਾਈ ਤੂੰ ਫਿਰ ਇਹਨਾਂ ਕੋਲੇ ਰਹਿ। ਤੇ ਇੱਕ ਬੰਦੇ ਨਾਲ ਮੇਰੇ ਹੋਰ ਨਾਲ ਗੱਲਬਾਤ ਚੱਲਦੀ ਆ, ਤੇ ਉਹ ਮੈਨੂੰ ਕਹਿ ਰਿਹਾ ਭਾਈ ਮੈਂ ਪੀਂਦਾ ਪੂਰੀ ਬੋਤਲ ਇੱਕ, ਮੈਨੂੰ ਪੂਰੀ ਇੱਕ ਬੋਤਲ ਚਾਹੀਦੀ ਹੈ। ਮੈਂ ਕਿਹਾ ਭਾਈ ਤੈਨੂੰ ਪੂਰੀ ਬੋਤਲ ਦੇ, ਪਰ ਉਹ ਗੁੱਜਰ ਨਾਲੋਂ ਕੰਮ ਜ਼ਿਆਦਾ ਕਰੂਗਾ ਥੋੜ੍ਹਾ ਜਿਹਾ। ਫਿਰ ਮੈਂ ਕਿਹਾ ਮੋਟਰ ਮੇਰੇ 15 ਕੁ ਦਿਨ ਲਵਾ, ਵੀ ਮੈਂ ਦੁਬਾਰੇ ਹਾਲੇ ਫਲ ਸਬਜ਼ੀਆਂ ਬੀਜਣੀਆਂ, ਠੀਕ ਆ, ਸਾਰਾ ਸਾਫ਼ ਕਰ ਆਉਣਾ ਹਾਲੇ। ਤੇ ਗੁੱਜਰ ਬਾਈ ਥੋੜ੍ਹਾ ਕਰਦਾ, ਚੱਲ ਕੰਮ ਕਰਦਾ ਤਾ, ਪਰ ਉਹ ਠੁਮਕ ਠੁਮਕ ਕਰਦਾ ਤਾ ਥੋੜ੍ਹਾ ਜਿਹਾ। ਇਹ ਤਾਂ ਥੋੜ੍ਹਾ ਆਪਾਂ ਸਪੀਡ ਨਾਲ ਕਰਾਵਾਂਗੇ।
ਇਹ ਪਤਾ ਲੱਗਿਆ, ਕਰਦਾ ਸੀ ਗੱਲਾਂ ਉੱਧਰ ਬੰਦੇ ਕੋਲ ਤੋਂ ਮੈਨੂੰ ਥੋੜ੍ਹਾ ਜਿਹਾ ਪਤਾ ਲੱਗਿਆ, ਕਹਿੰਦਾ ਉਹਦਾ ਮੇਰੇ ਬਗੈਰ ਸਰਨਾ ਨਹੀਂ ਹੈਗਾ। ਇੱਥੇ ਭਾਈ ਸਭ ਦਾ ਸਰ ਜਾਂਦਾ, ਕੰਮ ਕਿਸੇ ਦਾ ਰੁਕਦਾ ਨਹੀਂ, ਕੰਮ ਸਭ ਦੇ ਚੱਲੀ ਜਾਂਦੇ ਆ। ਅੱਜ ਦਾ ਪਲਾਨ ਜਿਹੜੇ ਮੈਂ ਸੋਚੇ ਹੋਏ ਅੱਜ ਦਿਨ 'ਚ ਕਰਨੇ ਵਾਲੇ, ਸਾਰੇ ਪਲਾਨ ਚੇਂਜ ਹੋ ਗਏ ਆ। ਸੋਚਿਆ ਤਾਂ ਵੀਡੀਓ ਮੈਂ ਐਂ ਬਣਾਊਂਗਾ ਜਿਹੜੀ ਵੱਡੇ ਚੈਨਲ mahal channel ਪਰ ਵੀ ਉਹਦੇ ਪਰ ਵੀਡੀਓ ਐਂ ਬਣਾਊਂਗਾ, ਫਿਰ ਹੁਣ ਥੋੜ੍ਹਾ ਸ਼ਡਿਊਲ ਚੇਂਜ ਹੋ ਗਿਆ, ਉਹ ਸਾਰਾ ਬਦਲ ਹੋ ਗਿਆ। ਅਤੇ ਘਰਾਂ ਭਾਈ ਅੱਜ ਮਜ਼ਦੂਰ ਐਨ, ਅੱਜ ਕੰਮ ਹੋਰ ਖਿੱਚਿਆ ਜਾਊਗਾ। ਅੱਜ ਤਿੰਨ ਬੰਦੇ ਹੋਰ ਆਪਣੇ ਬੰਦੇ ਨਵੇਂ ਆ ਗਏ ਦਿਹਾੜੀਏ, ਉਹਨਾਂ ਨਾਲ ਫਿਰ ਪੂਰਾ ਇੱਕ ਹੁਣ ਸਰਕਲ ਬਣਾਉਣਾ ਪੈਣਾ। ਅੱਜ ਮਹਿਕ ਨੇ ਵੀ ਕਾਲਜ ਜਾਣਾ, ਮਹਿਕ ਦੇ ਕਾਲਜ ਜਾਣ ਕਰਕੇ ਥੋੜ੍ਹੀ ਹੁਣ ਫਿਰ ਮੈਨੂੰ ਦਿੱਕਤ ਆਉਂਦੀ ਹੈ। ਜਿਹੜੇ ਉੱਪਰਲੇ ਕੰਮ ਕਰਨੇ ਵਾਲੇ ਫਿਰ ਕਰਨੇ ਵਾਲੇ, ਅਤੇ ਜਿੱਦਾਂ ਟਾਇਲਾਂ ਵਾਲੇ ਕੋਲ ਜਾਣਾ ਤਾਂ ਲੱਕੜੀ ਵਾਲੇ ਕੋਲ ਜਾਣਾ ਤਾਂ, ਅਤੇ ਇੱਕ ਦੋ ਜਗ੍ਹਾ ਟਾਇਲ ਦੇਖ ਕੇ ਆਉਣੀ, ਉਹਦਾ ਕੰਮ ਕਰਿਆ ਹੋਇਆ ਕਿੱਦਾਂ ਦਾ ਕਰਿਆ ਹੋਇਆ ਬੰਦੇ ਨੇ, ਜਿਹੜੇ ਬੰਦੇ ਟਾਇਲ ਲਾਈ ਹੈ। ਹੁਣ ਬੰਦਾ ਇੱਕ ਵਿੱਚ ਨਾ ਗੱਲ ਇੱਕ ਇਹ ਚੱਲ ਰਹੀ ਹੈ, ਟਾਇਲ ਵਾਲਾ ਇੱਕ ਠੇਕੇਦਾਰ ਹੈ, ਉਹ ਠੇਕੇ ਲੈਂਦਾ ਟਾਇਲ ਦੇ। ਹੁਣ ਜਿਹੜਾ ਬੰਦਾ ਟਾਇਲ ਲਾਉਂਦਾ ਉਹ ਪਾਰਟੀ ਮੈਨੂੰ ਸਿੱਧੀ ਮਿਲਾਉਣੀ ਚਾਹੁੰਦੀ ਹੈ ਵੀ ਠੇਕੇਦਾਰ ਨੂੰ ਵਿੱਚ ਤੇ ਆਪਾਂ ਕੱਢ ਦਈਏ ਅਤੇ ਸਿੱਧੇ ਮਜ਼ਦੂਰਾਂ ਨਾਲ ਗੱਲ ਕਰ ਜਿਹੜੇ ਬੰਦੇ ਟਾਇਲ ਲਾਉਂਦੇ ਆ। ਫਿਰ ਉਹਨਾਂ ਦਾ ਮੈਂ ਹੁਣ ਕੰਮ ਦੇਖਣਾ ਚਾਹੁੰਦਾ ਵੀ ਉਹਨਾਂ ਨੇ ਕੰਮ ਕਿੱਦਾਂ ਦਾ ਕਰਿਆ ਹੋਇਆ। ਉਹ ਫਿਰ ਹੁਣ ਜਾ ਕੇ ਉਹਨਾਂ ਕੋਲ ਪਤਾ ਲੱਗੂ ਵੀ ਕੰਮ ਉਹਨਾਂ ਦਾ ਕਿੱਦਾਂ ਦਾ ਕਿੱਦਾਂ ਦਾ ਨਹੀਂ, ਅਤੇ ਦੇਖਦੇ ਜਾ ਕੇ। ਅਤੇ ਹੁਣ ਭਾਈ ਆਪਾਂ ਲਾਈਵ ਬੰਦ ਕਰਦੇ ਹਾਂ। ਇਹ ਸੀ ਭਾਈ ਹੁਣ ਜੈਸਮੀਨ ਵਿਆਹ ਦੀਆਂ ਗੱਲਾਂ, ਹੋਰ ਕੱਲ੍ਹ ਨੂੰ ਕਰਾਂਗੇ। ਅਤੇ ਆਹ ਤਾਂ ਭਾਈ ਹੁਣ ਨਵੀਂ ਚੀਜ਼ ਹੈ, ਤੜਕੇ ਤੜਕੇ ਨੂੰ 4 ਵਜੇ ਆਨੰਦ। ਅਤੇ ਇਹ ਬਾਈ ਹੁਣ ਤੁਸੀਂ ਉਹਨਾਂ ਦੇ ਚੈਨਲ ਪਰ ਦੇਖੀ ਹੋਣੀ ਹੈ, ਆਪਾਂ ਤੁਹਾਡੇ ਸਾਂਝੇ ਕਰ ਵੀ ਉਹ ਉਹਨਾਂ ਦੇ ਬਾਈ ਉਹਨਾਂ ਨੂੰ ਹੀ ਪਤਾ, ਮੈਨੂੰ ਇਹਦੇ ਬਾਰੇ ਮੇਰੇ ਤਾਂ ਕੋਈ ਇਨਫੋਰਮੇਸ਼ਨ ਨਹੀਂ ਆਈ ਹੈਗੀ। ਜੇ ਆਪਾਂ ਕਹੀਏ ਮੇਰੇ ਕੋਲ ਇੰਨਾ ਟਾਈਮ ਨਹੀਂ, ਹਾਲੇ ਬਲੌਗ ਵੀ ਨਹੀਂ ਉਹਨਾਂ ਦੇ ਦੇਖ ਹੋ ਰਹੇ ਹੈਗੇ, ਮੈਂ ਆਪਣੇ ਘਰ ਦੇ ਕੰਮਾਂ 'ਚ ਬਹੁਤ ਜ਼ਿਆਦਾ ਉਲਝਿਆ ਹੋਇਆ। ਹਾਂ ਵੀ ਆਪਾਂ ਆਪਣੀ ਹਾਜ਼ਰੀ ਭਰ ਲਈ ਮੋਟਰ ਪਰ, ਠੀਕ ਆ ਬਈ। ਅਤੇ ਹੁਣ ਜਾਣਾ ਚਾਹੀਦਾ ਘਰ ਨੂੰ ਆਪਾਂ ਨੂੰ, ਹੈ ਨਾ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਅਗਲਾ ਲਾਈਵ ਕੱਲ੍ਹ ਨੂੰ ਆਊਗਾ, ਦੇਖਦੇ ਹਾਂ ਹੁਣ ਕੱਲ੍ਹ ਨੂੰ ਕਿਹੜੀ ਕੋਈ ਅਪਡੇਟ ਆਉਂਦੀ ਵਿਆਹ ਵਾਲਿਆਂ ਦੀ ਭਾਈ ਮੁੰਡਿਆਂ ਦੀ। ਧੰਨਵਾਦ ਜੀ।